ਸਸ ਸਾਹਿਬ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਇਸ ਤਰ੍ਹਾਂ ਦਾ ਸਟ੍ਰਿਕਟ ਆਰਡਰ ਪਾਸ ਕੀਤਾ ਜਾਵੇ ਕਿਉਂਕਿ ਪੰਜਾਬ ਸਰਕਾਰ ਲੱਗੀ ਆ ਜੋ ਸੰਵਿਧਾਨ ਨੇ ਸਾਨੂੰ ਸ਼ਕਤੀਆਂ ਦਿੱਤੀਆਂ ਨੇ ਕਿਆਂ ਜੋ ਸਰਕਾਰ ਨੂੰ ਮੈਂਡੇਟ ਦਿੱਤਾਗਾ ਜੋ ਅੰਬੇਡਕਰ ਸਾਹਿਬ ਦੁਆਰਾ ਲਿਖੇ ਸੰਵਿਧਾਨ ਦੇ ਵਿੱਚ ਲਿਖਿਆਗਾ ਅਸੀਂ ਉਸ ਕਾਨੂੰਨ ਦੀ ਵਰਤੋਂ ਕਰਦੇ ਹੋਏ ਬਿਲਕੁਲ ਸਾਰਾ ਕਾਨੂੰਨ ਲਾਗੂ ਕਰ ਰਿਆ ਫਿਰ ਵੀ ਬੈਸ ਬਣਦਾਗਾ ਅੱਜ ਪੰਜਾਬ ਦੀ ਜੁਡੀਸ਼ਰੀ ਨੂੰ ਅੱਜ ਪੰਜਾਬ ਦੀਆਂ ਅਦਾਲਤਾਂ ਨੂੰ ਅਕਾਲੀ ਦਲ ਦੀ ਜਿਹੜੀ ਬਚੀ ਕੁਚੀ ਪਾਰਦੀਆ ਜਿਹੜੀ ਬਚੀ ਕੁਚੀ ਰਹਿਤ ਖੂਦਾ ਉਹ ਤੋਂ ਖਤਰਾ ਪੈਦਾ ਹੋ ਗਿਆ ਤਾਂ ਮੇਰੀ ਆਨਰੇਬਲ ਜੀ ਚਸ ਸੁਮੇਂਤੀਆ ਕਿ ਤਰ ਤੱਕ ਤਸਰਾ ਦੇ ਆਰਡਰ ਜਾਰੀ ਕੀਤੇ ਜਾਣ ਤਾਂ ਕਿ ਜਿਹੜੇ ਲੋਕ ਦੇ ਕੇ ਜਿਹੜੇ ਜੁਡੀਸ਼ੀਅਨਰ ਨੂੰ ਤਮਕਾਰ ਆਏ ਨੇ ਜਿਹੜੇ ਇਨਵੈਸਟੀਗੇਸ਼ਨ ਅਫਸਰਾਂ ਨੂੰ ਤਮਕਾਰ ਆਏ ਨੇ ਜਿਹੜੇ ਕਾਨੂੰਨ ਦੀ ਪ੍ਰਕਿਰਿਆ ਚ ਹੱਲ ਖੜਲ ਪਾ ਰਹੇ ਨੇ ਉਹਨਾਂ ਤੇ ਰੋਕ ਲੱਗ ਸਕੇ ਆਜ਼ਾਦੀ ਸਰਕਾਰ ਆਈ ਆ ਉਸ ਸਮੇ ਤੋਂ ਲੈ ਕੇ ਲਗਾਤਾਰ ਨਸ਼ਿਆ ਦੇ ਖਿਲਾਫ ਤਰੱਕ ਦੇ ਖਿਲਾਫ ਇਹ ਫੌਟ ਬਟੇ ਤੇ ਇਹ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਮਾਜਬ ਸੀਐਮ ਸਾਹਿਬ ਨੇ ਸ਼ੁਰੂ ਕੀਤੀ ਹੋਈ ਆ ਔਰ ਲਗਭਗ 7 ਮਹੀਨੇ ਪਹਿਲਾਂ ਜਦੋਂ ਇਸ ਸੈਬ ਨੂੰ ਯੁੱਧ ਦੇ ਵਿੱਚ ਤਬਦੀਲ ਕੀਤਾ Thank <laughs> you

ਇਹ ਨੌਜਵਾਨਾਂ ਨੂੰ ਲੋਕੀਆਂ ਦੇਣ ਦੀ ਬਜਾਏ ਉਹਨਾਂ ਦੇ ਹੱਥ ਵਿੱਚ ਟੀਕੇ ਫੜਾਏ ਗਏ ਉਹਨਾਂ ਦੇ ਹੱਥ ਵਿੱਚ ਚਿੱਟੇ ਦੀਆਂ ਥੈਲੀਆਂ ਫੜਾਜਾਂ ਗਏ ਤਾਂ ਉਹਨਾਂ ਦੇ ਜੇਬਾਂ ਦੇ ਅੰਦਰ ਨਸ਼ਾ ਸਪਲਾਈ ਕੀਤਾ ਗਿਆ ਇਹ ਰਿਪੋਰਟ ਜਿਹੜਾ ਉਹ ਕਾਲੀ ਦਲ ਨੇ ਪੰਜਾਬ 'ਚ ਬਣਾਇਆ ਕਿ ਪੰਜਾਬ ਜਾਣਦਾਗਾ ਪੰਜਾਬ ਦਾ ਬੱਚਾ ਬੱਚਾ ਜਾਣਦਾਗਾ ਜਿਹੜੀ ਪਾਰਟੀ ਪੰਛੀ ਬਚਾ ਦੇ ਲਈ ਪਾਰਟੀ ਬਣੀ ਸੀ ਕਿ ਸਮਾਂ ਕਾਲੀ ਦਲ ਦਾ ਇਤਿਹਾਸ ਜੇਕਰ ਆਪਾਂ ਕਾਲੀ ਦਲ ਦੀ ਗੱਲ ਕਰੀਏ 1920 ਤੋਂ ਲੈ ਕੇ ਇਤਿਹਾਸਿਕ ਗੱਲ ਕਰੀਏ ਤਾਂ ਪੰਜਾਬ ਦਾ ਇਤਿਹਾਸ ਇਸ ਵਿੱਚ ਆ ਗਿਆਗਾ ਕਿ ਕਾਲੀ ਦਲ ਪੰਥਰੂ ਬਚਾਉਣ ਦੇ ਲਈ ਗੁਰਦੁਆਰਾ ਸਾਹਿਬ ਨੂੰ ਬਚਾਉਣ ਦੇ ਲਈ ਪੰਥਕ ਪਰਿਯਾਦਾ ਨੂੰ ਬਚਾਉਣ ਦੇ ਲਈ ਸਿੱਖੀ ਨੂੰ ਅੱਗੇ ਲੈ ਕੇ ਜਾਣ ਦੇ ਲਈ ਇਸ ਪਾਰਟੀ ਦਾ ਗਠਨ ਹੋਇਆ ਪਰ ਲੇਕਿਨ ਭਰਾਓ ਜਦੋਂ ਇੱਕ ਪਰਿਵਾਰ ਦਾ ਕਬਜ਼ਾ ਹੋ ਗਿਆ ਜਦੋਂ ਕਾਲੀ ਦਲ ਦੇ ਉੱਪਰ ਪ੍ਰਕਾਸ਼ ਸਿੰਘ ਬਾਦਲ ਐਂਡ ਪ੍ਰਾਈਵੇਟ ਕੰਪਨੀ ਦਾ ਕਬਜ਼ਾ ਹੋ ਗਿਆ ਉਹ ਇਸ ਦੁਨੀਆ ਤੋਂ ਚਲੇ ਗਏ ਉਹਨਾਂ ਦੇ ਸਪੁੱਤਰ ਸਖਵੀਰ ਸਿੰਘ ਬਾਦਲ ਦਾ ਕਬਜ਼ਾ ਹੋ ਗਿਆ ਤਾਂ ਉਸ ਸਮੇਂ ਤੋਂ ਲੈ ਕੇ ਪੰਜਾਬ ਦੇ ਹਰ ਇੱਕ ਬੱਚੇ ਨੂੰ ਪੰਜਾਬ ਦੀ ਹਰ ਇੱਕ ਔਰਤ ਨੂੰ ਹਰ ਇੱਕ ਨੌਜਵਾਨ ਨੂੰ ਹਰ ਇੱਕ ਮੈਂਬਰ ਨੂੰ ਜਿਹੜਾ ਉਹਨਾਂ ਨੇ ਸੋਚਿਆ ਕਿ ਆਪਾਂ ਨਸ਼ੇ ਦਾ ਇਹਨੂੰ ਅਡਿਕਟ ਬਣਾ ਦਈਏ ਇਹਨੂੰ ਨਸ਼ੇੜੀ ਬਣਾ ਦਈਏ ਔਰ ਨਸ਼ਿਆਂ ਚੋਂ ਪੈਸੇ ਲੱਭੀਏ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖੇਡੀਏ ਔਰ ਫਿਰ ਪੈਸੇ ਇਕੱਠੇ ਕਰਕੇ ਆਪਣੇ ਹੋਟਲ ਬਣਾਈਏ ਆਪਣੇ ਟਰਾਂਸਪੋਰਟ ਬਣਾਈਏ ਆਪਣੇ ਫੌਰੀਂ ਦੇ ਅੰਦਰ ਪੈਸੇ ਜਸਟ ਕਰੀਏ ਆਪਣੀਆਂ ਔਰ ਵਾਲੀਆਂ 15 ਪੀੜੀਆਂ ਦਾ ਪੈਸਾ ਇਕੱਠਾ ਕਰਕੇ ਜਾਈਏ ਇਸ ਤਰ੍ਹਾਂ ਦੀ ਮਹਿਮ ਜਿਹੜੀ ਆਕਾਲੀ ਦਲ ਨੇ 2007 ਤੋਂ ਲੈ ਕੇ 17 ਤੱਕ ਚਲਾਈ ਪੂਰਾ ਪੰਜਾਬ ਪੂਰਾ ਪੰਜਾਬ ਇਸ ਕੱਲ ਦਾ ਗਵਾਹਗਾ ਔਰ ਪੰਜਾਬ ਦੇ ਲੋਕਾਂ ਨੇ ਸਜ਼ਾ ਵੀ ਦਿੱਤੀ ਪੰਜਾਬ ਦੇ ਲੋਕਾਂ ਨੇ ਆਕਾਲੀ ਦਲ ਨੂੰ ਸਜ਼ਾ ਵੀ ਦਿੱਤੀ ਪਹਿਲੀ ਵਾਰ ਆਕਾਲੀ ਦਲ ਨੂੰ 17 ਅੰਝ ਜੇ ਮੈਂ 17 ਦੀ ਗੱਲ ਕਰਾਂ 18 ਸੀਟਾਂ ਤੇ ਸਮਟਾਤਾ 18 ਸੀਟਾਂ ਤੇ ਲੈ ਆਇਆ ਪੰਜਾਬ ਅੱਜ ਜਦੋਂ ਭਾਈ ਦੀ ਗੱਲ ਆਈ ਜਦੋਂ ਦੇਖਿਆ ਕਿ ਕਾਂਗਰਸ ਪਾਰਟੀ ਦੇ ਦਸ਼ਾ ਦੇ ਖਿਲਾਫ ਕੋਈ ਵੀ ਕੰਮ ਨਹੀਂ ਕੀਤਾ ਤਾਂ ਉਸ ਸਮੇਂ ਫਿਰ ਇੱਕ ਵਾਰ ਪੰਜਾਬ ਦੇ ਲੋਕਾਂ ਦੇ ਅਕਾਲੀ ਦਲ ਨੂੰ ਸਜ਼ਾ ਦਿੱਤੀ ਸਿਰਫ 73 ਸੀਟਾਂ ਦੇ ਸਿਫਟ ਕੀ ਸਿਰਫ ਤੇ ਸਿਰਫ ਅਕਾਲੀ ਦਲ ਤੇ 3 ਸੀਟਾਂ ਦੇ ਸਿਫਟ ਕੀਆ ਪੰਜਾਬ ਦੀ ਵਿਧਾਨ ਸਭਾ ਕਿਉਂ ਸਿਫਟਿਆ ਇਹ ਪੰਜਾਬ ਦੇ ਲੋਕਾਂ ਨੇ ਆਪਣੀ ਬੋਲ ਦੀ ਤਾਕਤ ਦੇ ਨਾਲ ਅਕਾਲੀ ਦਲ ਨੂੰ ਸਭ ਸਕਾਇਆ ਭਰਾਵੋ ਥੋੜਾ ਦਿਨ ਪਹਿਲਾਂ ਜਦੋਂ ਸਖੀਰ ਸਿੰਘ ਬਾਦਲ ਜੀ ਦੇ ਸਤਕਾਰਯੋਗ ਸ਼ਾਲਾ ਸਾਹਿਬ ਬਕਰਮਜੀਤ ਜੀ ਮੇਟਰੀਡੀਆਂ ਜੀ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਪੰਜਾਰ ਦੇ ਵਿਜੀਲਰਸ ਨੇ ਗ੍ਰਿਫਤਾਰ ਕੀਤਾ ਔਰ ਉਸ ਸਮੇਂ ਤੋਂ ਪਰਿਵਾਰ ਬਚਾਓ ਮਹਿੰਮ ਜਿਹੜੀ ਆ ਉਹ ਕਾਲੀਦਲੇ ਸ਼ੁਰੂ ਕੀਤੀ ਸੀ ਜੇਰੀ ਗਾਰ ਸ਼ੁਰੂ ਹੋਈ ਤੇ ਕਾਲੀਦਲੇ ਕਿਥੋਂ ਸਭੀ ਪੰਥ ਬਚਾਓ ਮਹਿੰਮ ਜਦੋਂ ਕਾਲੀਦਲ ਬਣਿਆ ਤਾਂ ਉਹ ਮਹਿੰਮ ਸ਼ੁਰੂ ਹੋਈ ਪੰਥ ਬਚਾਓ ਗੁਰਦੁਆਰਾ ਸਾਹਿਬ ਬਚਾਓ ਸਿੱਖੀ ਨੂੰ ਅੱਗੇ ਲੈ ਕੇ ਜਾਓ ਤਾਂ ਅੱਜ 2025 ਦੇ ਅੰਦਰ 2025 ਦੇ ਅੰਦਰ ਠੀਕ 100 ਸਾਲ ਬਾਅਦ ਅੱਜ ਅਕਾਲੀ ਦਲ ਜਿਹੜਾ ਉਹ ਪਰਿਵਾਰ ਬਚਾਓ ਮਹਿੰਮ ਚ ਲੱਗ ਗਿਆ ਅੱਜ ਉਹ ਇੱਕ ਪਰਿਵਾਰ ਨੂੰ ਬਚਾਉਣ ਦੇ ਅੰਦਰ ਆਪਣੇ ਸਾਰੇ ਨੂੰ ਬਚਾਉਣ ਦੇ ਅੰਦਰ ਨਸ਼ਾ ਤਸਕਰਾਂ ਨੂੰ ਬਚਾਉਣ ਦੇ ਅੰਦਰ ਨਸ਼ੇ ਦੇ ਸਤਾਕਰਾਂ ਨੂੰ ਬਚਾਉਣ ਦੇ ਵਹਿਮ ਦੇ ਅੰਦਰ ਅਕਾਲੀ ਦਲ ਲੱਗ ਗਿਆ ਅੱਜ ਜਨਤਾ ਦੇ ਅੰਦਰ ਅੱਜ ਜਦੋਂ ਅਦਾਲਤ ਦੇ ਅੰਦਰ ਵਕੀਰ ਦੀਆਂ ਬੀਜੀਟੀਆਂ ਨੂੰ ਪੇਸ਼ ਕਰਦਾਗਾ ਵਕੀਰ ਨੂੰ ਪੇਸ਼ ਕਰਨਾਗਾ ਔਰ ਉਸ ਸਮੇਂ ਜੱਜ ਦੇ ਉੱਤੇ ਉਸ ਸਮੇਂ ਜੁਡੀਸ਼ਰੀ ਨੂੰ ਥ੍ਰੈਟ ਕਿਵੇਂ ਕਰਨਾਗਾ ਉਸਨੇ ਧਮਕੀਆਂ ਕਿਵੇਂ ਦੇਣੀਆਂ ਨੇ ਜੱਜ ਨੂੰ ਉਸ ਸਮੇਂ ਜੁਡੀਸ਼ੀਅਲ ਸਿਸਟਮ ਨੂੰ ਕਿਵੇਂ ਧਮਕਾਉਣਾਗਾ ਔਰ ਉਸ ਸਮੇਂ ਕਿਵੇਂ ਪੰਜਾਬ ਪੁਲਿਸ ਨੂੰ ਧਮਕਾਉਣਾਗਾ ਕਿਵੇਂ ਕਾਨੂੰਨ ਦੇ ਸਾਹਮਣੇ ਤਾਲੀਵਾਰ ਦੇ ਰੂਪ ਚ ਪੜ ਕੇ ਖੜਨਾਗਾ ਅੱਜ ਇਹ ਕੰਮ ਅਕਾਲੀ ਦਰ ਪੰਜਾਬ ਕਰ ਰਿਹਾਗਾ ਜਦੋਂ ਕਾਨੂੰਨ ਦੀ ਪ੍ਰਕਿਰਿਆ ਸ਼ੁਰੂ ਹੋਈ ਆ ਕਿਉਂਕਿ ਆਮ ਆਦਮੀ ਪਾਰਟੀ ਨੇ ਤਾਂ ਜਦੋਂ ਸਰਕਾਰ ਬਣੀ ਤਾਂ ਸਪਸ਼ਟ ਕੀਤਾ ਅਸੀਂ ਤਾਂ ਬਾਬਾ ਸਾਹਿਬ ਹੀਰੋ ਅਬੇਡਕਰ ਜੀ ਜਿਨ੍ਹਾਂ ਨੇ ਦੇਸ਼ ਦਾ ਸੰਭਾਲ ਬਣਾਇਆ ਇੱਕ ਫੋਟੋ ਉਹਨਾਂ ਦੀ ਲਾਈ ਇੱਕ ਫੋਟੋ ਸਹੀਦੇ ਆਜਬ ਭਗਤ ਸਿੰਘ ਦੀ ਲਾਈ ਜਿਨ੍ਹਾਂ ਨੇ ਆਜ਼ਾਦੀ ਦਵਾਈ ਜਿਸ ਵਿਅਕਤੀ ਨੇ ਸਾਨੂੰ ਆਜ਼ਾਦੀ ਦਵਾਈ ਇੱਕ ਫੋਟੋ ਪੰਜਾਬ ਦੇ ਅੰਦਰ ਉਹਦੀ ਲੱਗੀ ਇੱਕ ਫੋਟੋ ਉਹਦੀ ਲੱਗੀ ਦੇਸ਼ ਦਾ ਸੰਵਿਧਾਨ ਬਣਾਇਆ ਪੰਜਾਬ ਦਾ ਸੰਵਿਧਾਨ ਬਣਾਇਆ ਪਰ ਲੇਕਿਨ ਅਕਾਲੀ ਦਲ ਨੇ ਅੱਜ ਤੱਕ ਹਿਸਟਰੀਆ ਕਦੇ ਸੰਵਿਧਾਨ 'ਤੇ ਵਿਸ਼ਵਾਸ ਪ੍ਰਗਟ ਨਹੀਂ ਕੀਤਾ ਅਸੀਂ ਸੰਵਿਧਾਨ ਦੇ ਮੁਤਾਬਕ ਕਾਨੂੰਨ ਦੇ ਮੁਤਾਬਕ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਕਾਰਵਾਈ ਕਰ ਰਹੇ ਨੇ ਅਦਾਲਤ ਦੇ ਅੰਦਰ ਪੇਸ਼ ਹੋਣਾਗਾ ਅਦਾਲਤ ਨੂੰ ਡਰਾਉਣ ਦੇ ਲਈ ਅਦਾਲਤ ਨੂੰ ਧੱਕਾਉਣ ਦੇ ਲਈ ਕਾਨੂੰਨ ਦੀ ਪ੍ਰਕਿਰਿਆ 'ਚ ਖਲਣ ਪਾਉਣ ਦੇ ਲਈ ਅੱਜ ਅਕਾਲੀ ਦਲ ਧੰਦੇਦਾਰ ਹੈ ਔਰ ਜਨਸਾਤਾਂ ਸਕਰਨ ਨੂੰ ਬਚਾਉਣ ਦੇ ਲਈ ਪਰਿਵਾਰ ਨੂੰ ਬਚਾਉਣ ਦੇ ਲਈ ਅੱਜ ਕਾਹਦਾ ਧਰਨੇ ਲਾ ਰਿਹਾ ਹੈਗਾ ਇਥੇ ਸਪਸ਼ਟ ਹੁੰਦਾ ਕਿ ਅੱਜ ਅਕਾਲੀ ਦਲ ਜਿਹੜਾ ਕਿਸੇ ਸਮੇਂ ਪੰਥ ਨੂੰ ਬਚਾਉਣ ਲਈ ਹੋਂਦ ਵਿੱਚ ਆਇਆ ਸੀ ਜਿਹਦੀ ਪਹਿਲੀ ਕਾਨਫਰੰਸ ਜਿਹਦਾ ਪਹਿਲਾ ਰਿਪੋਰਟ ਜਿਹੜਾ ਰਿਪੋਰਟ ਹੋਇਆ ਤਹ ਲਿਖਿਆ ਗਿਆ ਸੀ ਕਿ ਆਪਾਂ ਨੇ ਪੰਥ ਨੂੰ ਬਚਾਉਣਾਗਾ ਉਹ ਦੁਬਾਰਾ ਸਾਫ ਮੁਸੰਨਤ ਹੋ ਯਾਦ ਕਰਵਾਉਣਾਗਾ ਆਪਾਂ ਪੰਥਕ ਲਹਿਰ ਚਲਾਉਣੀ ਆ ਅੱਜ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਨੂੰ ਬਚਾਉਣ ਦੀ ਲਹਿਰ ਚੱਲ ਆ ਰਹੀ ਹੈਗਾ ਇਹ ਸਫਰ ਆ ਅਕਾਲੀ ਦਲ ਦਾ ਪੰਥ ਬਚਾਓ ਤੋਂ ਲੈ ਕੇ ਨਸ਼ਾ ਬਸਕਰ ਬਚਾਓ ਤੱਕ ਦੀ ਮਹਿਮਾ ਦਾ ਇਸ ਸਮੇਂ ਦੌਰਾਨ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਇਹਨਾਂ ਦੇ ਹਿੱਸੇ ਆਇਆ ਇਸ ਸਮੇਂ ਬਾ ਇਸ ਸਮੇਂ ਦੌਰਾਨ ਪੰਜਾਬ ਦੀ ਜਵਾਨੀ ਤੋਂ ਮਾਰਨ ਦਾ ਹਿੱਸੇ ਆਇਆ ਇਸ ਸਮੇਂ ਦੌਰਾਨ ਜੋ ਲੋਕ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਸਾਹਮਣੇ ਸੀ ਉਹਨਾਂ ਨੂੰ ਗੋਲੀਆਂ ਨਾਲ ਮਾਰ ਕੇ ਗੋਲੀਆ ਮਾਰ ਕੇ ਜਿਹੜਾ ਮਾਰ ਦਿੱਤਾ ਗਿਆ ਇਹ ਜਿਹੜਾ ਕਾਮਾ ਕਾਲੇ ਦਲ ਦੇ ਸਾਇਆ ਅੱਜ ਉਸੇ ਪ੍ਰਕਿਰਿਆ ਦਿੱਤਾ ਹੈ ਉਸੇ ਕਿਰਿਆ ਦੇ ਤਹਿਤ ਅਕਾਲੀ ਦਲ ਜਿਸ ਕੰਮ ਲਈ ਲੱਗਿਆ ਹੋਇਆ ਨਸ਼ਾ ਤਸਕਰ ਬਚਾਓ ਮਹਮ ਪੰਜਾਬ ਦੇ ਅੰਦਰ ਨਸ਼ਿਆਂ ਦੇ ਸੌਦਾਗਰਾਂ ਦੀ ਰੱਖਿਆ ਕਿਵੇਂ ਕੀਤੀ ਜਾਣੀ ਆ ਪੰਜਾਬ ਦੇ ਅੰਦਰ ਕਿਸ ਤਰ੍ਹਾਂ ਕਾਨੂੰਨ ਦੇ ਰਾਜ ਨੂੰ ਤੋੜ ਲਾਂਗਾ ਮੈਂ ਪੰਜਾਬ ਦੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਧਰਮ ਚੀਫ ਜਸੂ ਸਾਹਿਬ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਇਸ ਤਰ੍ਹਾਂ ਦਾ ਸਟ੍ਰਿਕਟ ਆਰਡਰ ਪਾਸ ਕੀਤਾ ਜਾਵੇ ਕਿਉਂਕਿ ਪੰਜਾਬ ਸਰਕਾਰ ਲੱਗੀ ਆ ਜੋ ਸੰਵਿਧਾਨ ਨੇ ਸਾਨੂੰ ਸ਼ਕਤੀਆਂ ਦਿੱਤੀਆਂ ਨੇਗੀਆਂ ਜੋ ਸਰਕਾਰ ਨੂੰ ਮੰਡੇਟ ਦਿੱਤਾਗਾ ਜੋ ਅੰਬੇਡਕਰ ਸਾਹਿਬ ਦੁਆਰਾ ਲਿਖੇ ਸੰਵਿਧਾਨ ਦੇ ਵਿੱਚ ਲਿਖਿਆਗਾ ਅਸੀਂ ਉਸ ਕਾਨੂੰਨ ਦੀ ਵਰਤੋਂ ਕਰਦੇ ਹੋਏ ਬਿਲਕੁਲ ਸਾਰਾ ਕਾਨੂੰਨ ਲਾਗੂ ਕਰ ਰਿਆ ਫਿਰ ਵੀ ਬੈਸਮੈਂਗਾ ਅੱਜ ਪੰਜਾਬ ਦੀ ਜੁਡੀਸ਼ਰੀ ਨੂੰ ਅੱਜ ਪੰਜਾਬ ਦੀਆਂ ਅਦਾਲਤਾਂ ਨੂੰ ਅਕਾਲੀ ਦਲ ਦੀ ਜਿਹੜੀ ਬਚੀ ਕੁਛੀ 파ਤੀਆ ਜਿਹੜੀ ਬਚੀ ਕੁਛੀ ਰਹਿਤ ਖੋਦਾ ਉਹ ਤੋਂ ਖਤਰਾ ਪੈਦਾ ਹੋ ਗਿਆ ਤਾਂ ਮੇਰੀ ਆਨਰੇਬਲ ਜੀਜਸਸ ਨੂੰ ਬੇਨਤੀ ਆ ਕਿ ਤਰੰਤ ਇਸ ਤਰ੍ਹਾਂ ਦੇ ਆਰਡਰ ਜਾਰੀ ਕੀਤੇ ਜਾਣ ਤਾਂ ਕਿ ਜਿਹੜੇ ਲੋਕ ਨੇ ਕਿ ਜਿਹੜੇ ਜੁਡੀਸ਼ੀਅਨ ਨੂੰ ਤਮਕਾਰ ਆਏ ਨੇ ਜਿਹੜੇ ਇਨਵੈਸਟੀਗੇਸ਼ਨ ਅਫਸਰਾਂ ਨੂੰ ਤਮਕਾਰ ਆਏ ਨੇ ਕਿ ਜਿਹੜੇ ਕਾਨੂੰਨ ਦੀ ਪ੍ਰਕਿਰਿਆ ਚ ਹਲ ਖੜਲ ਪਾ ਰਹੇ ਨੇ ਉਹਨਾਂ ਤੇ ਰੋਕ ਲੱਗ ਸਕੇ ਜਿਹੜੀ ਸਰਕਾਰ ਆਈ ਹੈ